ਉਹ ਕੋਈ ਛੋਟਾ ਆਰਟਿਸਟ ਹੈ?
ਹੂੰ।
YouTube ਤੇ ਉਹਦੇ ਕੋਲ ਪਚਵੰਜਾ ਮਿਲੀਅਨ ਫਾਲੋਅਰਸ ਨੇ।
ਜੀ।
ਉਹਦਾ ਇੱਕ ਗਾਣਾ ਜਿੰਨੇ ਆਪਾਂ ਸੋਚ ਤੋਂ ਪਰੇ ਛੇ ਸੱਤ ਬਿਲੀਅਨ ਤਾਂ ਉਹਦਾ ਗਾਣਾ ਚੱਲਿਆ ਹੋਇਆ ਹੈ।
All the noise in the world for Diljit Dosanjh.
ਪੂਰੀ ਪੰਜਾਬੀ।
ਜੀ।
ਤੁਸੀਂ ਵਰਡ ਚੈੱਕ ਕਰਿਓ, ਇੱਕ ਇੱਕ ਚੀਜ਼ ਉਹਨੇ ਜਿਹੜੀ ਅ, ਪੰਜਾਬੀ ਚ ਬੋਲੀ ਹੋਈ ਹੈ ਬਰਾਬਰ।
ਪੰਜਾਬੀ ਦੇ ਵਿੱਚ। ਜੀ।
ਜੇ ਕੋਈ ਅ, ਪੰਜਾਬੀਆਂ ਦਾ ਇਸ ਟਾਈਮ ਆਪਾਂ ਕਹਿ ਦਿੰਦੇ ਆ ਨਾ ਵੀ ਸੈਲੀਬ੍ਰਿਟੀ ਹੈ ਪੰਜਾਬੀਆਂ ਦਾ, ਤਾਂ ਦਿਲਜੀਤ ਮੰਨਿਆ ਜਾ ਸਕਦਾ।
ਹੂੰ।
ਘੱਟੋ ਘੱਟ ਮੈਂ ਹੀ ਸੱਠ ਸੱਤਰ ਵਾਰ ਉਹ ਰੀਲ ਦੇਖੀ ਹੋਣੀ
ਜੀ।
ਘੱਟੋ ਘੱਟ। ਮਤਲਬ ਇਹ ਜੀ ਕਰਦਾ ਯਾਰ, ਵਾਹ ਯਾਰ, ਖੁਸ਼ੀ ਇੱਕ ਹੁੰਦੀ ਨੇ, ਪ੍ਰਾਊਡ ਮਹਿਸੂਸ ਹੋਣਾ ਵੀ ਯਾਰ ਇਹ ਵਾਕਈ ਪੰਜਾਬ ਦਾ ਨਾਂ ਰੋਸ਼ਨ ਕੀਤਾ Diljit Dosanjh।
ਜਗਪ੍ਰੀਤ ਜੀ, Diljit Dosanjh ਵਾਲਿਆਂ ਨੇ ਮੈਂ ਕਹਿੰਦਾ ਜੀ ਝੰਡੇ ਗੱਡੇ ਪਏ ਆ।
ਦੋਸਾਂਝਾਂ ਵਾਲੇ ਜਿੰਨੀ ਗੱਲ ਅੱਜ ਚੱਲ ਰਹੀ ਹੈ, ਮੈਂ ਤਾਂ ਮੈਨੂੰ ਐ ਲੱਗਿਆ ਵੀ ਕਿਤੇ ਕਿਤੇ ਬਾਹਰ ਲੱਗਿਆ, ਬਾਅਦ ਚ ਪਤਾ ਲੱਗਿਆ ਬੰਬਈ ਜਿਹੜਾ ਕਲੈਬ ਕੀਤਾ ਉਹਨਾਂ ਨੇ ਐਡ ਸ਼ੀਰਨ ਤੇ ਦ- ਦ- ਦੋਸਾਂਝ ਨੇ।
ਹੂੰ। ਜੀ। ਹੂੰ। ਜੀ।
ਕਮਾਲ, ਮਤਲਬ ਮੈਂ ਅੱਜ ਤੱਕ ਇਹੋ ਜਿਹਾ, ਉਹਨੂੰ ਤਾਂ ਵਿਚਾਰੇ ਨੂੰ ਐ ਲੱਗਦਾ ਸੀ ਮੈਨੂੰ ਵੀ ਉਹ ਕੋਈ ਛੋਟਾ ਆਰਟਿਸਟ ਹੈ।
ਹੂੰ।
YouTube ਤੇ ਉਹਦੇ ਕੋਲ ਪਚਵੰਜਾ ਮਿਲੀਅਨ ਫਾਲੋਅਰਸ ਨੇ।
ਜੀ।
ਉਹਦਾ ਇੱਕ ਗਾਣਾ ਜਿੰਨੇ ਆਪਾਂ ਸੋਚ ਤੋਂ ਪਰੇ ਛੇ ਸੱਤ ਬਿਲੀਅਨ ਤਾਂ ਉਹਦਾ ਗਾਣਾ ਚੱਲਿਆ ਹੋਇਆ ਇੱਕ।
ਹੂੰ।
ਉਹਨੂੰ ਆਪਾਂ ਐ ਯੂਜ਼ ਕਰੀ ਜਾਂਦੇ ਆ ਜਿਵੇਂ ਉਹ ਅਹ, ਆਮ ਆਰਟਿਸਟ ਹੁੰਦਾ। ਨਾਲੇ ਪੂਰੀ ਪੰਜਾਬੀ।
ਜੀ।
ਤੁਸੀਂ ਵਰਡ ਚੈੱਕ ਕਰਿਓ, ਇੱਕ ਇੱਕ ਚੀਜ਼ ਉਹਨੇ ਜਿਹੜੀ ਅਹ, ਪੰਜਾਬੀ ਚ ਬੋਲੀ ਹੋਈ ਹੈ ਬਰਾਬਰ।
ਪੰਜਾਬੀ ਦੇ ਵਿੱਚ। ਜੀ। ਹਾਲਾਂਕਿ ਦੇਖੋ, ਜਦੋਂ ਵਿਆਹ ਦੇ ਉੱਤੇ ਵੀ ਆਏ ਨੇ ਉਦੋਂ ਹਨਾ ਰਿਹਾਨਾ ਵੀ ਆਈ, ਪਰ ਚਰਚਾ ਦਿਲਜੀਤ ਦੀ ਰਹੀ ਪੂਰੀ ਦੁਨੀਆ ਦੇ ਵਿੱਚ।
ਦਿਲਜੀਤ ਦੀ। ਕਿਆ ਮਤਲਬ ਜੇ ਕੋਈ ਅਹ, ਪੰਜਾਬੀਆਂ ਦਾ ਇਸ ਟਾਈਮ ਆਪਾਂ ਕਹਿ ਦਿੰਦੇ ਆ ਨਾ ਵੀ ਸੈਲੀਬ੍ਰਿਟੀ ਹੈ ਪੰਜਾਬੀਆਂ ਦਾ, ਤਾਂ ਦਿਲਜੀਤ ਮੰਨਿਆ ਜਾ ਸਕਦਾ।
ਹੂੰ। ਜੀ।
ਕਿੱਡੀ ਹਲੀਮੀਅਤ ਨਾਲ ਉਸ ਤੋਂ ਬਾਅਦ ਉਹ ਵਲੌਗ ਪਾ ਰਹੇ ਨੇ ਐਡ ਸ਼ੀਰਨ ਨੂੰ, ਅਹ, ਜਿਵੇਂ ਆਪਾਂ ਕਹਿ ਦਿੰਦੇ ਆ ਸ਼ਲਾਘਾ ਕਰ ਰਹੇ ਨੇ ਉਹਨਾਂ ਦੀ ਵੀ ਵਾਹ ਯਾਰ, ਹਨਾ, ਵੀ ਉਹਦੇ ਵਰਗਾ ਬੰਦਾ ਹੋਣਾ ਚਾਹੀਦਾ।
ਬਿਲਕੁਲ, ਉਹ ਇਹੀ ਹੈ ਨਾ ਕਿ ਪੰਜਾਬ ਤੇ ਪੰਜਾਬੀਅਤ ਉਸ ਦੇ ਕਰਕੇ ਕਿੰਨੀ ਅੱਗੇ ਤੱਕ ਜਾ ਰਹੀ ਹੈ।
ਵੀ ਇੱਕ ਮੈਂ ਕਹਿੰਦਾ ਮੈਨੂੰ ਅਹ, ਕਿਤੇ ਨਾ ਕਿਤੇ ਨਾ ਕਮੀ ਲੱਗੀ ਕੱਲ ਮੂਸੇ ਵਾਲੇ ਦੀ, ਕਿਉਂਕਿ ਉਹਦਾ ਵੀ ਇੱਕ ਵੱਡੇ ਆਰਟਿਸਟ ਜਿਹਨੂੰ ਕਹਿ ਦਿੰਦੇ ਆ ਵੀ ਉਹ ਇੰਡਸਟਰੀ 'ਚ ਇੱਕ ਨੰਬਰ ਤੇ ਹੈ ਇਸ ਟਾਈਮ ਉਹ ਆਰਟਿਸਟ, ਡਰੇਕ ਡਰੇਕ ਦੀ ਗੱਲ ਕੀਤਾ ਜਾਵੇ ਤਾਂ।
ਹੂੰ। ਜੀ। ਜੀ।
ਜੇ ਉਹ ਹੁੰਦਾ ਤੇ ਉਹਨਾਂ ਦਾ ਕਲੈਬ ਹੁੰਦਾ, ਓਏ ਹੋਏ ਹੋਏ, ਮੈਂ ਸੋਚ ਵੀ ਨਹੀਂ ਸਕਦਾ ਵੀ ਯਾਰ ਕਿੱਥੇ ਆਪਾਂ ਕਿੱਥੇ ਜਾਂਦੇ।
ਹੂੰ।
ਮਤਲਬ ਆ ਮਿਊਜ਼ੀਕਲੀ ਪੰਜਾਬੀ ਆਪਾਂ ਕਹਿ ਦਿੰਦੇ ਆ ਵੀ ਇਹ ਕਹਿ ਦਿੰਦੇ ਵੀ ਪੰਜਾਬੀ ਐ ਨੇ, ਪੰਜਾਬੀ ਐ। ਤੁਸੀਂ ਚੈੱਕ ਕਰੋ ਨਾ, ਮਿਊਜ਼ੀਕਲੀ ਜੇ ਆਪਾਂ ਵੇਖਿਆ ਜਾਵੇ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਉਹਦੇ 'ਚ ਪੰਜਾਬੀ ਕਿੱਥੇ ਕਿੱਥੇ ਤੱਕ ਪਹੁੰਚ ਗਏ, ਚਾਹੇ ਉਹ ਏਪੀ ਢਿੱਲੋਂ ਹੋਣ, ਚਾਹੇ ਉਹ ਸ਼ੁਭ ਹੋਣ, ਹਨਾ, ਚਾਹੇ ਉਹ ਸਿੱਧੂ ਮੂਸੇਵਾਲਾ, ਖੈਰ ਹੁਣ ਤਾਂ ਨਹੀਂ ਰਹੇ ਦੁਨੀਆ 'ਚ, ਪਰ ਕਿਆ ਕਮਾਲ।
ਜੀ। ਹੂੰ। ਜੀ। ਆਹੋ, ਜਿਹੜੇ ਬ- ਬਾਅਦ 'ਚ ਪਹਿਲਾਂ ਗਾਲਾਂ ਵੀ ਕੱਢਦੇ ਸੀ, ਬਾਅਦ ਸਟੋਰੀਆਂ ਵੀ ਪਾਉਣ ਲੱਗ ਗਏ।
ਸਟੋਰੀਆਂ ਵੀ ਪਾਉਣ ਲੱਗ ਗਏ, ਹਨਾ, ਵੀ ਯਾਰ ਕਿਆ, ਓਏ ਹੋਏ ਹੋਏ, ਮਤਲਬ ਮੈਂ ਘੱਟੋ ਘੱਟ ਮੈਂ ਹੀ ਸੱਠ ਸੱਤਰ ਵਾਰ ਉਹ ਰੀਲ ਦੇਖੀ ਹੋਣੀ
ਹੂੰ। ਜੀ।
ਘੱਟੋ ਘੱਟ ਮਤਲਬ ਇਹ ਜੀ ਕਰਦਾ ਯਾਰ, ਵਾਹ ਯਾਰ, ਖੁਸ਼ੀ ਇੱਕ ਹੁੰਦੀ ਨੇ, ਪ੍ਰਾਊਡ ਮਹਿਸੂਸ ਹੋਣਾ ਵੀ ਯਾਰ ਇਹ ਵਾਕਈ ਪੰਜਾਬ ਦਾ ਨਾਂ ਰੋਸ਼ਨ ਕੀਤਾ Diljit Dosanjh ਨੇ।
ਜੀ।
ਕਿੰਨਿਆਂ ਨੂੰ ਜਿਹੜੇ ਲੋਕੀ ਵਿਚਾਰੇ ਹਨਾ, ਜਿਹੜੇ ਬਾਲੀਵੁੱਡ ਦੇ ਵੀ ਖੈਰ ਆਰਟਿਸਟ ਬਹੁਤ ਵੱਡੇ ਨੇ, ਪਰ ਜੋ ਇਹ ਕੰਮ ਕਰ ਗਿਆ ਮੈਨੂੰ ਨਹੀਂ ਲੱਗਦਾ ਕੋਈ
ਪਰ ਦੇਖੋ ਪੂਰਾ ਬਾਲੀਵੁੱਡ ਨਚਾ ਤਾ।
ਨਚਾਤਾ।
ਹੂੰ
ਥੱਲੇ ਤੁਸੀਂ ਕਮੈਂਟ ਚੈੱਕ ਕਰੋ, ਕਿਆ ਇਹੋ ਜਿਹਾ ਕਿਹੜਾ ਬਾਲੀਵੁੱਡ ਦਾ ਬੰਦਾ ਜਿਹਨੇ ਕਮੈਂਟ ਨਹੀਂ ਕੀਤਾ ਉਹਦੇ ਤੇ।
ਹੂੰ
ਮਤਲਬ ਬਾਲੀਵੁੱਡ ਉਹਦੇ 'ਚ ਇੱਕ ਲਾਈਨ ਹੈ ਵੀ ਗੱਭਰੂ ਦੀ ਮਾਰ ਬਾਲੀਵੁੱਡ ਤੋਂ ਵੀ ਬਿਯੋਂਡ ਹੈ।
ਹੂੰ
ਦਿਲਜੀਤ ਨੇ ਹੀ ਆਪਦੇ ਵਲੌਗ 'ਚ ਕਿਹਾ ਹੋਇਆ।
ਜੀ।
ਕੱਲ੍ਹ ਉਹਨੇ ਦਿਖਾਤਾ ਵੀ ਇਹ ਮੇਰਾ ਜਿਹੜਾ ਲੈਵਲ ਹੈ ਉਹ ਤੁਹਾਡੇ ਤੋਂ, ਤੁਸੀਂ ਬਾਲੀਵੁੱਡ ਬਾਲੀਵੁੱਡ ਮੈਂ ਨਹੀਂ ਗੋਲਦਾ।
ਪਰ ਇੱਕ ਇੱਕ ਚੀਜ਼ ਇਹ ਵੀ ਹੈ, ਦਿਲਜੀਤ ਜਿਵੇਂ ਛੋਟੀਆਂ ਛੋਟੀਆਂ ਰੀਲਾਂ ਜਿਹੜੀਆਂ ਬਣਾਉਂਦੇ ਰਹਿੰਦੇ ਨੇ, ਉਹ ਕਦੇ ਹਿਮਾਚਲ ਚਲੇ ਗਏ, ਕਦੇ ਕਿਤੇ, ਹੈ ਨਾ।
ਹਾਂ, ਉਹ ਫਨੀ ਜੀ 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 ਪਿੱਛੇ ਪਿੱਛੇ ਵੌਇਸ ਓਵਰ ਲਾ ਕੇ ਤੇ ਕਿਆ ਉਹ ਰੀਲ ਚੈੱਕ ਕੀਤੀ ਤੁਸੀਂ? ਉਹਦੇ ਉਹਦੇ ਤੋਂ ਪਹਿਲਾਂ ਇੱਕ ਰੀਲ ਪਾਈ ਉਹਨਾਂ ਨੇ, ਜਿਹਦੇ 'ਚ ਕਿਹਾ ਹੈ ਵੀ ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਹੈ।
ਜੀ। ਹੂੰ ਹੂੰ
ਕਿਆ ਮਤਲਬ ਪ੍ਰਾਊਡ ਮੂਮੈਂਟ ਸੀਗੀ ਸਾਰਿਆਂ ਵਾਸਤੇ। ਹਾਲੇ ਤੱਕ ਵੀ ਇਹ ਮਤਲਬ ਸੋਚਿਆ ਜਾ ਰਿਹਾ ਕਿ ਯਾਰ ਹੁਣ ਅੱਗੇ ਕੀ ਹੋ ਸਕਦਾ, ਅੱਗੇ ਕੋਈ ਹੋਰ ਨਵਾਂ ਆਰਟਿਸਟ ਵੀ ਆਵੇ, ਕੋਈ ਐਦੋਂ ਵੱਡਾ ਆਰਟਿਸਟ ਆਵੇ।
ਹੂੰ ਜੀ।
ਬਹੁਤ ਵੱਡਾ ਆਰਟਿਸਟ ਸੀਗਾ ਉਹ, ਜਿੰਦੇ ਜਿਹਨੂੰ ਤੁਸੀਂ ਐ ਚੱਲ ਉਹਨੇ ਉਹਨੇ ਇਨਵਾਈਟ ਕੀਤਾ ਵੀ ਤੁਸੀਂ ਬੰਬੇ ਵਾਲੇ ਹੋ, ਤੁਸੀਂ ਮਾਰੋ ਤਾੜੀਆਂ ਦਿਲਜੀਤ ਲਈ।
ਹੂੰ ਪਰ ਵੇਖੋ ਤੁਸੀਂ ਪਹਿਲੀ ਟੇਪ ਤੋਂ ਲੈ ਕੇ ਤੇ ਅੱਜ ਤੱਕ ਦਾ ਸਮਾਂ, ਹਨਾ, ਇਹ ਮਿਹਨਤ ਹੀ ਹੈ ਨਾ।
ਅੱਜ ਤੱਕ ਕਿੱਥੇ ਜੇ ਕਿਸੇ ਨੇ ਗਰੋ ਕੀਤਾ, ਗਰੋ ਦੇ ਸਹੀ ਮੀਨਿੰਗ ਕਿਸੇ ਨੂੰ ਕਿਹਾ ਜਾ ਸਕਦਾ ਤਾਂ ਉਹ ਦਿਲਜੀਤ ਨੂੰ ਦੇਖ ਲਈ।
ਦਿਲਜੀਤ ਹੈ ਜੀ।
ਉਹ ਵੀ ਦਿਲਜੀਤ ਸੀ ਜਿਹੜਾ ਸਟੇਜ ਤੇ ਨੱਚਦੇ ਹੋਏ ਡਿੱਗ ਪਿਆ ਸੀ ਤੇ ਲੋਕਾਂ ਨੇ ਕਿਹਾ ਸੀ ਆਹ ਕੀ ਜਲੂਸ ਕਢਾਈ ਜਾਂਦਾ।
ਹੂੰ
ਅੱਜ ਉਹੀ ਜਿਹੜੇ ਬਾਲੀਵੁੱਡ ਵਾਲੇ ਤੇ ਸਾਰੇ ਓਏ ਹੋਏ ਹਾਂ ਸਟੇਜ, ਮੈਂ ਕਹਿੰਦਾ ਜੀ ਉਹਨੇ ਬੰਬੇ ਹਿਲਾਤਾ।
ਤੇ ਸਟੇਜ ਹਿੱਲਣ ਲਾ ਦਿੰਦਾ ਹੁਣ। ਜੀ।
ਜਿਸ ਤਰੀਕੇ ਨਾਲ ਸ਼ੋਅ ਸੀ, ਜੋ ਸੈੱਟ ਸੀ, ਤੁਸੀਂ ਚੈੱਕ ਕਰੋ ਸੈੱਟ ਦੀਆਂ ਉੱਤੋਂ ਜਦੋਂ ਰੀਲ 'ਚ ਹੀ ਦਿਖਾਉਂਦੇ ਨੇ ਸੈੱਟ, ਕਿਆ ਸੈੱਟ ਸੀ ਯਾਰ।
ਜੀ।
ਮਤਲਬ ਉਹਦੇ ਤੇ ਦਿਲਜੀਤ ਪਰਫੋਰਮ ਕਰ ਰਿਹਾ, ਪੰਜਾਬੀ ਇੱਕ ਆਰਟਿਸਟ ਨਾਲ ਦੁਨੀਆ ਦਾ ਜਿਹੜਾ ਐਡਾ ਵੱਡਾ ਆਰਟਿਸਟ ਪਰਫੋਰਮ ਕਰ ਰਿਹਾ। ਪ੍ਰਾਊਡ ਮੂਮੈਂਟ ਸੀ ਪੰਜਾਬ ਲਈ ਵੀ ਤੇ ਭਾਰਤ ਲਈ ਵੀ।
ਭਾਰਤ ਲਈ।